ਵੀਰ ਜੀ, ਕੀ ਆਪਣਾ ਨਾਂ ਹੈ ਤੇ ਅੱਜ ਜਿਹੜੇ ਵਿਕਾਸ ਕਾਰਜ ਸ਼ੁਰੂ ਹੋ ਰਹੇ, ਕਿਹੜੇ ਕਿਹੜੇ ਵਿਕਾਸ ਕਾਰਜ ਸ਼ੁਰੂ ਹੋ ਰਹੇ, ਕਿਹਦੇ ਵੱਲੋਂ, ਇਹਦੇ ਬਾਰੇ ਜਾਣਕਾਰੀ ਦਿਓ।
ਸਤਿ ਸ਼੍ਰੀ ਅਕਾਲ ਜੀ।
ਹੂੰ।
ਇਕਾਈ ਪ੍ਰਧਾਨ ਗੁਰਪ੍ਰੀਤ ਸਿੰਘ ਗੋਰਾ। ਸਾਡੇ ਗ੍ਰਾਂਟ ਆਈ ਹੈ ਜੀ ਨੌ ਲੱਖ ਚੁਰਾਨਵੇਂ ਹਜ਼ਾਰ ਰੁਪਈਆ, ਜਿਹਦੇ ਵਿੱਚ ਅਸੀਂ ਪੈਪ ਦੀ ਸ਼ੁਰੂਆਤ ਅੱਜ ਕਰ ਚੁੱਕੇ ਹਾਂ। ਤੇ ਨੰਗਲ ਵਾਸਤੇ ਜੇ ਪਾਣੀ ਹੈ ਨਹੀਂ ਸੀਗਾ, ਤੇ ਉਹਦੀ ਸਮੱਸਿਆ ਨੂੰ ਦੇਖਦੇ ਹੋਏ ਅਸੀਂ ਪੈਪ ਤਾਂ ਪਾਉਣ ਲੱਗੇ ਹੋਏ ਹਾਂ।
ਅੱਛਾ ਜੀ।
ਤੇ ਧਰਮਸ਼ਾਲਾ ਦੀ ਗ੍ਰਾਂਟ ਆਈ ਹੈ ਜਿੱਧਰ ਲੋਟਬੱਦੀ, ਤੇ ਇੱਧਰ ਆਪਣੇ ਰਵਿਦਾਸ ਭਗਤ ਜੀ ਦੇ ਉੱਤੇ ਸੈੱਟ ਪਵਾਇਆ ਵਾ, ਤੇ ਬੱਸ ਸਟਾਪ ਬਣਾਇਆ ਜੀ, ਉਹ ਬਹੁਤ ਵਧੀਆ ਬਣਿਆ, ਜਾ ਕੇ ਦੇਖ ਸਕਦੇ ਆ।
ਹੂੰ ਹੂੰ ਅੱਛਾ ਜੀ। ਬੱਸ ਸਟਾਪ ਦੇ ਉੱਤੇ ਜਿਹੜੀ ਇੰਟਰਲੋਕ ਲਵਾਈ ਆ, ਉਹ ਸਰਕਾਰ ਵੱਲੋਂ ਲਵਾਈ ਗਈ?
ਹਾਂਜੀ, ਧੰਨਵਾਦ ਕਰਦੇ ਮੈਂ ਸਰਦਾਰ ਮਨਜੀਤ ਸਿੰਘ ਬਿਲਾਸਪੁਰ, ਜਿਨ੍ਹਾਂ ਦੀ ਬਦੌਲਤ ਹੀ ਸਭ ਕੁਝ ਲੱਗ ਰਿਹਾ ਜੀ।
ਅੱਛਾ। ਹੂੰ ਅੱਛਾ, ਗ੍ਰਾਂਟਾਂ ਜਾਣੀ ਦੀ ਜਿਵੇਂ ਕਹਿੰਦੇ ਸੀ ਵੀ ਗ੍ਰਾਂਟਾਂ ਨਹੀਂ ਆਉਂਦੀਆਂ, ਖਜ਼ਾਨਾ ਖਾਲੀ ਆ, ਪਿੰਡ ਨੂੰ ਗ੍ਰਾਂਟਾਂ ਆ ਰਹੀਆਂ?
ਨਹੀਂ, ਗ੍ਰਾਂਟਾਂ ਬਹੁਤ ਜ਼ਿਆਦਾ ਆ ਰਹੀਆਂ ਜੀ।
ਅੱਛਾ।
ਬਸ ਗਾਂਹ ਕੰਮ ਵਾਲਾ ਬੰਦਾ ਵੀ ਚਾਹੀਦਾ ਵਾ।
ਹੂੰ ਪਿੰਡ ਦਾ ਕਿਵੇਂ ਸਹਿਯੋਗ ਮਿਲ ਰਿਹਾ?
ਪੂਰਾ ਸਹਿਯੋਗ ਮਿਲ ਰਿਹਾ ਜੀ।
ਅੱਛਾ।
ਅਸੀਂ ਪਿੰਡ ਨੂੰ ਅਪੀਲ ਵੀ ਕਰਦੇ ਹਾਂ ਕਿ ਸਾਡੇ ਨਾਲ ਵੱਧ ਤੋਂ ਵੱਧ ਆਉਣ, ਸਹਿਯੋਗ ਦੇਣ ਸਾਡਾ।
ਹੂੰ ਹੂੰ ਠੀਕ ਹੈ। ਤੇ ਜਿਹੜਾ ਇਹ ਪਾਣੀ ਆ, ਇਹ ਜਿਹੜਾ ਸ਼ੁੱਧ ਪਾਣੀ ਦਿੱਤਾ ਜਾਣਾ ਸੀ, ਉਹ ਦਲਿਤ ਬਸਤੀ ਚੋਂ ਦਿੱਤਾ ਜਾਣਾ ਨੰਗਲ?
ਹਾਂਜੀ ਹਾਂਜੀ।
ਅੱਛਾ, ਪਹਿਲਾਂ ਉੱਥੇ ਪਾਣੀ ਬੰਦ ਸੀ ਜਾਣੀ ਦੀ ਸੀ,
ਪਹਿਲਾਂ ਬੰਦ ਸੀਗਾ ਜੀ। ਹਾਂਜੀ, ਹੋ ਗਿਆ ਮਨ ਚਾਰ ਪੰਜ ਸਾਲ ਹੋ ਗਏ ਹੋਣੇ ਆ, ਬੰਦ ਹੀ ਪਿਆ ਸੀਗਾ ਪਾਣੀ ਉੱਧਰ ਜੀ।
ਬੰਦ ਹੀ ਪਿਆ ਸੀ ਉੱਥੇ, ਪਾਣੀ ਨਹੀਂ ਜਾਂਦਾ, ਵਾਟਰ ਸਪਲਾਈ ਹੈ ਨਹੀਂ ਸੀ।
ਹਾਂਜੀ ਹਾਂਜੀ, ਪਾਣੀ ਹੈ ਨਹੀਂ ਸੀਗਾ ਉੱਥੇ, ਪਾਣੀ ਹੈ ਨਹੀਂ ਜੀ ਉੱਧਰ, ਪਾਣੀ ਵੀ ਨਹੀਂ ਜਾ ਰਿਹਾ ਜੀ, ਤੇ ਪਾਣੀ ਬਹੁਤ ਖਰਾਬ ਉੱਧਰ।
ਅੱਛਾ। ਅੱਛਾ ਜੀ, ਕਿਉਂਕਿ ਜੇ ਜਿਹੜਾ ਦੇਖਦੇ ਆ ਵੀ ਸਰਵੇ ਹੋਇਆ ਸੀ, ਪਾਣੀ ਖਰਾਬ ਆ, ਬਿਮਾਰੀਆਂ ਫੈਲਦੀਆਂ, ਉਹਦੇ ਕਰਕੇ ਵਾਟਰ ਸਪਲਾਈ ਦੀ ਪਾਈਪ ਪਾਈ ਜਾਣੀ।
ਹਾਂਜੀ ਹਾਂਜੀ, ਪੈਪ ਆ ਰਹੀ। ਹਾਂਜੀ।
ਪ੍ਰਧਾਨ ਜੀ, ਆਪਣਾ ਕੀ ਨਾਂ ਹੈ ਤੇ ਅੱਡੇ ਦੇ ਵਿੱਚ ਇੰਟਰਲੋਕ ਲੱਗੀ ਆ, ਪਹਿਲਾਂ ਕਹਿੰਦੇ ਕਾਫੀ ਇੱਥੇ ਟੋਹੇ ਟੋਹੇ ਹੁੰਦੇ ਸੀ, ਇਹਦੇ ਬਾਰੇ ਦਿਓ ਜਾਣਕਾਰੀ ਵੀ ਕਿਵੇਂ ਲੱਗੀ?
ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਇਕਬਾਲ ਸਿੰਘ ਤੇ ਅਸੀਂ ਗੋਰੇ ਬਾਈ ਨੂੰ ਕਿਹਾ ਇੰਟਰਲੋਕ ਲਵਾਓ, ਇੱਥੇ ਬਹੁਤ ਬੁਰਾ ਹਾਲ ਸੀ, ਬਾਥਰੂਮਾਂ ਦਾ ਵੀ ਬਹੁਤ ਬੁਰਾ ਹਾਲ ਸੀ। ਗੋਰਾ ਪ੍ਰਧਾਨ ਬਣਿਆ ਜਦੋਂ ਦਾ, ਉਦੋਂ ਤੋਂ ਲਾ ਕੇ ਗੋਰੇ ਨੇ ਬਹੁਤ ਜ਼ਿਆਦਾ ਕੰਮ ਕਰਵਾਏ ਆ ਤੇ ਮਨਜੀਤ ਨੂੰ ਬਿਲਾਸਪੁਰ ਵਾਲੇ ਨੂੰ ਕਹਿ ਕੇ ਗ੍ਰਾਂਟ ਵੀ ਮੰਗਵਾਈ ਆ। ਜਿੰਨਾ ਵੀ ਜਾਣੀ ਕੰਮ ਸੀ ਸਾਰਾ ਗੋਰੇ ਬਾਈ ਨੇ ਕਰਵਾਇਆ। ਬੱਸ ਸਟੈਂਡ ਦਾ ਇੱਥੇ ਬਹੁਤ ਬੁਰਾ ਹਾਲ ਸੀ, ਜਦੋਂ ਸਵਾਰੀਆਂ ਵੀ ਆਉਂਦੀਆਂ ਸੀ, ਹੋਰ ਵੀ ਜਿੰਨੇ ਪੈਸੇਂਜਰ ਲੋਕ ਸੀਗੇ ਸਾਰੇ ਤਿਲਕ ਤਿਲਕ ਹੀ ਡਿੱਗਦੇ ਸੀਗੇ, ਸਾਨੂੰ ਵੀ ਬਹੁਤ ਦਿੱਕਤ ਆਉਂਦੀ ਸੀ, ਪਰੇਸ਼ਾਨੀ ਸੀ।
ਤੇ ਇਹ ਗੋਰੇ ਬਾਈ ਦਾ ਧੰਨਵਾਦ ਆ। ਜਿੰਨੀ
ਪ੍ਰਧਾਨ ਜੀ, ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਇੱਥੇ ਲੋਪੋ ਅੱਡੇ 'ਚ ਆਉਂਦੇ?
ਮੈਨੂੰ ਸਤਾਰਾਂ ਸਾਲ ਹੋ ਗਏ ਜੀ, ਜਾਣੀ ਕੱਚਾ ਸੀ ਪਹਿਲਾਂ।
ਅੱਛਾ, ਕੱਚਾ ਠੀਕ।
ਹਾਂਜੀ ਹਾਂਜੀ, ਬਹੁਤ ਬੁਰਾ ਹਾਲ ਸੀਗਾ।
ਹੁਣ ਕਿਵੇਂ ਲੱਗਦਾ ਜਦੋਂ ਹੁਣ ਇੱਥੇ ਲਿਆ ਕੇ ਆਏ, ਗੱਡੀਆਂ ਪਾੜਦੇ ਆ, ਜਾਂਦੀਆਂ ਮਲਾਈ ਵਾਂਗੂ?
ਨਹੀਂ, ਹੁਣ ਤਾਂ ਜੀ ਬਹੁਤ ਬਹੁਤ ਸਾਫ ਸੁਥਰਾ ਜੀ, ਜਿਹੜੇ ਪਾਸੋਂ ਵੀ ਬੰਦੇ ਆਉਂਦੇ ਆ ਹੋਰ, ਉਹ ਵੀ ਜਾਣੀ ਸ਼ਲਾਘਾ ਕਰਦੇ ਆ, ਬਹੁਤ ਵਧੀਆ ਗੱਲ ਬਣ ਗਈ।
ਹੂੰ ਹਾਂ, ਤੁਹਾਨੂੰ ਲੱਗਦਾ ਵੀ ਗੋਰੇ ਪ੍ਰਧਾਨ ਨੇ ਕਿਹਾ ਤੇ ਬਿਲਾਸਪੁਰ ਨੇ ਗ੍ਰਾਂਟ ਵਧੀਆ ਥਾਂ ਤੇ ਜਾਰੀ ਕੀਤੀ?
ਹਾਂਜੀ ਹਾਂ, ਨਹੀਂ ਸਾਡੇ ਆਖੇ ਲੱਗਿਆ ਜੀ, ਉਦੋਂ ਇਹਨੇ ਕਹਿ ਕੇ ਪੰਜਾਂ ਸੱਤਾਂ ਦਿਨਾਂ ਚ ਇਹਨੂੰ ਜਦੋਂ ਆਖਿਆ ਨੇ ਸਾਰਾ ਕੰਮ ਕਰਵਾਤਾ। ਵਾਸ਼ਰੂਮ ਵੀ ਬਣਨ ਵਾਲੇ ਸੀਗੇ, ਬਹੁਤ ਬੁਰਾ ਹਾਲ ਸੀਗਾ, ਉਹ ਵੀ ਇਹਨਾਂ ਨੇ ਕਰਵਾਇਆ।
ਹੂੰ ਤੁਹਾਨੂੰ ਵੀ ਬਾਥਰੂਮ ਬਹੁਤ ਵਧੀਆ ਬਣ ਗਏ ਨਾ ਹੁਣ?
ਧੰਨਵਾਦ ਆ ਇਹਨਾਂ ਦਾ। ਬਹੁਤ ਵਧੀਆ ਬਾਥਰੂਮ ਬਣੇ ਹੋਏ ਆ ਜੀ, ਲੋਕ ਟਾਇਲ ਲੱਗੀ ਵੀ ਆ, ਅੱਡੇ ਦੀ ਸਾਫ ਸਫਾਈ ਆ, ਬੰਦਾ ਰੱਖਿਆ ਵਾ।
ਹੂੰ ਇਹ ਅੱਡੇ ਦੇ ਵਿੱਚ ਕੋਈ ਤੁਹਾਨੂੰ ਲੱਗਦਾ ਹੋਵੇ ਵੀ ਹੋਰ ਤੁਹਾਨੂੰ ਕੋਈ ਸਮੱਸਿਆ ਹੋਵੇ ਇੱਥੇ ਖੜਨ?
ਨਹੀਂ, ਹੋਰ ਕੋਈ ਸਮੱਸਿਆ ਨਹੀਂ ਸਾਨੂੰ, ਬਾਕੀ ਜੇ ਹੋਈ ਵੀ ਅਸੀਂ ਕਹਿ ਕੇ ਕਰਵਾਵਾਂਗੇ, ਸਾਡੇ ਆਖੇ ਲੱਗੂਗਾ।
ਹੂੰ ਠੀਕ, ਧੰਨਵਾਦ।
ਠੀਕ।
ਬਾਈ ਜੀ, ਕੀ ਨਾਂ ਹੈ? ਤੁਸੀਂ ਇੱਥੇ ਅੱਡਾ ਇੰਚਾਰਜ ਹੋ ਦੱਸਿਓ ਜੀ।
ਹਾਂਜੀ ਬਾਈ ਜੀ, ਮੈਂ ਅੱਡਾ ਇੰਚਾਰਜ ਹਾਂ ਜੀ। ਮੇਰਾ ਪਿੰਡ ਮੱਲਾ ਜੀ। ਮੈਨੂੰ ਇੱਥੇ ਪੱਚੀ ਸਾਲ ਹੋ ਗਏ ਜੀ ਲੋਪੋ ਪਿੰਡ।
ਇਹ ਲੋਪੋ ਪਿੰਡ ਦੇ ਅੱਡੇ ਇੱਥੇ ਕਹਿੰਦੇ ਬਹੁਤ ਲਾਮਾ ਪਿੰਡਾਂ ਦੀ ਹੋਰ ਵੀ ਸੰਗਤ ਆਉਂਦੀ ਆ, ਰਾਹਗੀਰ ਬਹੁਤ ਆਉਂਦੇ ਆ।
ਹਾਂਜੀ, ਪੱਚੀ ਸਾਲ ਹੋ ਗਏ।
ਆ ਇੰਟਰਲੋਕ ਲੱਗੀ ਆ, ਕਿਵੇਂ ਦੇਖਦੇ?
ਇੰਟਰਲੋਕ ਤਾਂ ਜੀ ਅਸੀਂ ਬਾਈ ਗੋਰੇ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਅਸੀਂ ਜਦੋਂ ਇਹਨਾਂ ਨੂੰ ਕਿਹਾ, ਮੈਂ ਕਿਹਾ ਬਾਈ ਜੀ ਤੁਸੀਂ ਜੇ ਮਤਲਬ ਬੱਸ ਸਟੈਂਡ ਬਾਰੇ ਮਤਲਬ ਆਹ ਕਰੋ ਇੰਟਰਲੋਕ ਬਾਰੇ, ਉਹ ਕਹਿੰਦਾ ਵੀ ਮੇਰਾ ਮਤਾ ਪਵਾਇਆ ਹੋਇਆ ਵਾ ਇਹ ਤੇ ਬਾਈ ਕੋਲੇ, ਬਾਈ ਮਨਜੀਤ ਕੋਲੇ, ਤੇ ਵੀ ਇਹਨਾਂ ਦੀ ਜਿਹੜੀ ਸਭ ਕੁਛ ਸਾਡੇ ਸਾਹਮਣੇ ਤਾਂ ਜਾਣੀ ਇਹਨਾਂ ਹੀ ਦੇਣਾ ਜੀ ਇਹ ਬਾਈ ਗੋਰੇ ਜੀ। ਬਹੁਤ ਬਹੁਤ ਪੂਰੀਆਂ ਸਮੱਸਿਆ, ਜਦੋਂ ਮੀਂਹ ਪੈਂਦਾ ਸੀ ਬੁਰਾ ਹਾਲ ਸੀਗਾ, ਸਵਾਰੀਆਂ ਨੂੰ ਬਹੁਤ ਦਿੱਕਤ ਆਉਂਦੀ ਸੀ।
ਪਹਿਲਾਂ ਤੁਹਾਨੂੰ ਲੱਗਦਾ ਵੀ ਬਹੁਤ ਸਮੱਸਿਆਵਾਂ ਆਉਂਦੀਆਂ ਸੀ ਇੱਥੇ? ਹੂੰ
ਤੇ ਹੁਣ ਜਦੋਂ ਦੀ ਇੰਟਰਲੋਕ ਲੱਗੀ ਆ ਤੇ ਮਤਲਬ ਬਾਹਰਲੇ ਬੰਦੇ ਜਾਂ ਹੋਰ ਵੀ ਸਵਾਰੀਆਂ ਬਹੁਤ ਸ਼ਲਾਘਾ ਕਰਦੇ, ਬਹੁਤ ਵਧੀਆ ਕੰਮ ਹੋਇਆ। ਹਰ ਇੱਕ ਪੁੱਛਦਾ ਵੀ ਕਿਹਨੇ ਕਰਵਾਇਆ ਸੀ, ਫਿਰ ਇਹਨਾਂ ਦਾ ਨਾਂ ਹੀ ਲੈਣਾ ਜਦੋਂ ਇਹਨਾਂ ਨੇ ਕਰਵਾਇਆ ਜੀ।
ਕਿਉਂਕਿ ਬਾਥਰੂਮ ਵੀ ਬਹੁਤ ਜ਼ਰੂਰੀ ਸੀ, ਹੈ ਨਾ?
ਹਾਂ, ਬਾਥਰੂਮ ਪਹਿਲਾਂ ਮਤਲਬ ਖਸਤਾ ਹਾਲਤ ਸੀਗੇ, ਉਦੋਂ ਬਾਅਦ ਬਾਥਰੂਮਾਂ ਦਾ ਵੀ ਇਹਨਾਂ ਨੇ ਕਰਵਾਇਆ ਜੀ ਸਾਰਾ ਨਵੇਂ ਸਿਰ ਤੋਂ, ਨਵੇਂ ਸਿਰੋਂ ਬਾਥਰੂਮ ਬਣਾਇਆ ਔਰ ਬਹੁਤ ਵਧੀਆ ਚੀਜ਼ ਬਣਾਈ ਹੈ ਜੀ। ਐ ਨਹੀਂ ਹੈਗਾ ਸਾਰੇ ਪਾਸਿਓਂ ਜਾਣੀ ਕੋਈ ਮਤਲਬ ਕਿਸੇ ਪਾਸਿਓਂ ਕਮੀ ਨਹੀਂ ਛੱਡੀ ਇਹਨਾਂ ਨੇ।
ਹੂੰ ਹੁਣ ਤੁਹਾਨੂੰ ਲੱਗਦਾ ਵੀ ਜਦੋਂ ਮੀਂਹ ਪੈਂਦਾ ਵੀ ਉਹਦੇ ਨਾਲ ਦੀ ਨਾਲ ਪਾਣੀ ਨਿਕਲ ਜਾਂਦਾ?
ਹਾਂ, ਬਹੁਤ ਵਧੀਆ ਕੀਤਾ ਜੀ। ਹਾਂ, ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ। ਹਾਂ, ਨਾਲ ਦੀ ਨਾਲ ਖੜਦਾ ਹੀ ਨਹੀਂ ਜੀ ਹੁਣ ਤਾਂ।
ਹੂੰ
ਅਸੀਂ ਤਾਂ ਬਹੁਤ ਧੰਨਵਾਦ ਕਰਦੇ ਹਾਂ ਗੋਰੇ ਬਾਈ ਦਾ ਜੀ ਇਸ ਵਿਸ਼ੇ ਤੇ, ਕਿਉਂਕਿ ਇਹਨਾਂ ਨੇ ਸਾਡੀ ਜਦੋਂ ਵੀ ਅਸੀਂ ਮਤਲਬ ਕੋਈ ਗੱਲਬਾਤ ਕਹਿੰਦੇ ਇਹਨੂੰ ਵੀ ਸਾਨੂੰ ਆਹ ਪ੍ਰੋਬਲਮ ਆ, ਜਾਣੀ ਉਦੋਂ ਹੀ ਹਾਜ਼ਰ ਆ, ਸੁਣਦੇ ਆ ਜੀ।
ਤੇ ਸੁਣਦੇ ਨੇ।
ਇਹ ਨਹੀਂ ਗੱਲ ਹੈਗੀ ਵੀ ਮਤਲਬ ਕਰਕੇ ਪਾਸੇ ਹੋ ਗਏ, ਹੁਣ ਵੀ ਸੁਣਦੇ ਆ। ਜੇ ਕੋਈ ਵੀ ਪ੍ਰੋਬਲਮ ਹੁੰਦੀ ਹੈ, ਜਦੋਂ ਕੋਈ ਗੱਲ ਕਰਦੇ ਆ ਅਸੀਂ ਬਾਈ ਇੱਥੇ ਆਹ ਚੱਕਰ ਆ, ਉਦੋਂ ਹੀ ਆਉਂਦੇ ਆ, ਗੱਲਬਾਤ ਕਰਦੇ ਆ ਜੀ ਸਹੀ। ਹਾਂ, ਪੂਰਾ ਫੁੱਲ ਪ੍ਰਬੰਧ ਆ ਜੀ, ਪੂਰਾ ਪ੍ਰਬੰਧ ਆ ਜੀ।
ਪੂਰਾ ਪਾਣੀ ਪੂਣੀ ਦਾ ਪੂਰਾ ਪ੍ਰਬੰਧ ਆ?
ਅਸੀਂ ਗੋਰੇ ਬਾਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਸਾਰਾ ਕੁਝ ਇਹਨਾਂ ਦੇ ਕਹਿਣ ਤੇ ਸਾਰਾ ਕੁਝ ਹੋਇਆ ਜੀ ਸਾਡੀ ਨਿਗਾਹ ਦੇ ਵਿੱਚ, ਜੋ ਜੋ ਵੀ ਕੁਝ ਹੋਇਆ ਵਾ, ਤੇ ਬਹੁਤ ਵਧੀਆ ਕੀਤਾ ਜੀ ਇਹਨਾਂ ਨੇ।
ਠੀਕ ਠੀਕ।
ਹਾਂ, ਬਹੁਤ ਵਧੀਆ ਤਰੀਕੇ ਨਾਲ ਕਰਵਾਇਆ ਕੰਮ। ਇਹ ਨਹੀਂ ਗੱਲ ਹੈਗੀ ਬਈ ਮਤਲਬ ਪੂਰਾ ਥੱਲੇ ਵੀ ਮਤਲਬ ਪੂਰੇ ਬੱਟੇ ਬੁੱਟੇ ਪਵਾ ਕੇ ਪੂਰਾ ਮਜ਼ਬੂਤੀ ਨਾਲ ਕਰਵਾਇਆ ਜੀ ਕੰਮ ਨੇ।
ਹੂੰ ਵੀ ਆਏ ਨੀ ਵੀ ਉੱਤੇ ਹੀ ਇੱਟਾਂ ਚ।
ਐ ਨਹੀਂ ਹੈਗਾ ਵੀ ਮਤਲਬ ਭਰਤ ਪਵਾ ਕੇ ਤੇ ਉੱਤੇ ਚਣਤੀ, ਉਹ ਨਹੀਂ ਹੈ ਜੀ।
ਹੂੰ
ਥੱਲੇ ਵੀ ਮਤਲਬ ਬਜਰੀ ਪਵਾ ਕੇ ਪੂਰਾ ਬੱਟੇ ਪਵਾ ਕੇ ਪੂਰਾ ਮਤਲਬ ਇਹਦੀ ਕਰਵਾ ਕੇ ਇਹਨਾਂ ਨੇ ਤੇ ਫਿਰ ਇਹ ਮਤਲਬ ਚਣਵਾਈ ਕੀਤੀ ਹੈ ਜੀ।
ਹੂੰ ਹੂੰ ਆ ਨਹੀਂ ਤਾਂ ਜਦੋਂ ਬੱਸਾਂ ਆਉਂਦੀਆਂ ਜਾਂ ਮੀਂਹ ਪੈਂਦਾ ਤੇ ਇਹਨੇ ਦਬ ਜਾਣਾ,
ਹਾਂ, ਨਹੀਂ ਨਹੀਂ ਇਹਨਾਂ ਨੇ ਇਹਨਾਂ ਹੁਣ ਇਹਨਾਂ ਦੀ ਗੱਡੀ ਆਪਦੀ ਹੈ ਜੀ। ਇਹ ਕਹਿੰਦੇ ਵੀ ਕੱਲ੍ਹ ਨੂੰ ਕੋਈ ਗੱਡੀਆਂ ਉੱਤੇ ਚੜ੍ਹਨਗੀਆਂ, ਇੱਥੇ ਲੋਡ ਪੈਣੀ ਆ ਆਪਾਂ ਨੂੰ, ਵੀ ਜੇ ਕੱਲ੍ਹ ਨੂੰ ਗੱਡੀ ਮੁੜੂਗੀ ਤੇ ਇਹਨੇ ਬਹਿ ਜਾਣਾ ਥੱਲੇ, ਇਸ ਕਰਕੇ ਇਹਨਾਂ ਨੇ ਮਤਲਬ ਪੂਰੇ ਬੱਟੇ ਮਤਲਬ ਮੰਗਾ ਕੇ, ਬੱਟਿਆਂ ਦੀਆਂ ਗੱਡੀਆਂ, ਉਦੋਂ ਮੁੜ ਕੇ ਪੂਰਾ ਨ- ਨੱਪ ਕੇ ਇਹਨਾਂ ਨੂੰ ਤੇ ਫੇਰ ਚਣਵਾਈ ਕਰਵਾਈ ਹੈ ਜੀ ਇੰਟਰਲੋਕ ਦੀ।
ਬਹਿ ਧੰਨਵਾਦ।
ਬਹੁਤ ਵਧੀਆ ਜੀ, ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਇਹਨਾਂ ਦਾ ਵੀ ਜਦੋਂ ਵੀ ਅਸੀਂ ਕਹਿੰਦੇ ਆ, ਮਤਲਬ ਇਹ ਮਤਲਬ ਉਦੋਂ ਹੀ ਸੁਣਦੇ ਆ ਜੀ, ਖੜਦੇ ਆ।
ਧੰਨ
ਹਾਂ, ਅਸੀਂ ਧੰਨਵਾਦ ਕਰਦੇ ਹਾਂ ਜੀ ਬਾਈ ਗੋਰੇ ਦਾ।
ਅੱਜ ਜੀ ਪਿੰਡ ਲੋਪੋ 'ਚ ਕੀ ਕਿਹੜੇ ਕਿਹੜੇ ਵਿਕਾਸ ਕਾਰਜ ਸ਼ੁਰੂ ਕਰ ਰਹੇ ਹੋ, ਕਿੰਨੀ ਗ੍ਰਾਂਟ ਆਈ ਆ ਤੇ ਇਹਦੇ ਬਾਰੇ ਜਾਣਕਾਰੀ ਦਿਓ। ਤੁਹਾਡਾ ਕੀ ਨਾਂ ਹੈ, ਕੀ ਅਹੁਦਾ?
ਮੈਂ ਜੀ ਬਲਜਿੰਦਰ ਸਿੰਘ, ਪੰਚਾਇਤ ਮੈਂਬਰ, ਪਿੰਡ ਲੋਪੋ, ਵਾਰਡ ਨੰਬਰ ਸੱਤ। ਇੱਥੇ ਜੀ ਜਿਹੜੇ ਪਾਣੀ ਦੀ ਸਮੱਸਿਆ ਨੂੰ ਵੇਖਦੇ ਹੋਏ, ਨੰਗਲ ਬਸਤੀ ਦੇ ਵਿੱਚ ਪਾਣੀ ਦੀ ਸਮੱਸਿਆ ਸੀ ਜੋ ਕਿ ਕਾਫੀ ਚਿਰ ਤੋਂ, ਅਤੇ ਉਹਦੀ ਪਾਈਪਲਾਈਨ ਦਾ ਕੰਮ ਸ਼ੁਰੂ ਹੋ ਰਿਹਾ ਜੀ, ਅਤੇ ਜਿਹੜਾ ਕਿ ਨੌ ਲੱਖ ਚੁਰਾਨਵੇਂ ਹਜ਼ਾਰ ਰੁਪਈਆ ਸਾਨੂੰ ਜਾਰੀ ਕੀਤਾ ਜੀ ਪੰਜਾਬ ਸਰਕਾਰ ਨੇ, ਅਤੇ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਮਨਜੀਤ ਸਿੰਘ ਜੀ ਬਿਲਾਸਪੁਰ ਅਤੇ ਵਾਟਰ ਸਪਲਾਈ ਮਹਿਕਮੇ ਵੱਲੋਂ ਜੋ ਸਾਨੂੰ ਪੈਸੇ ਜਾਰੀ ਹੋਏ ਆ, ਅਤੇ ਇਹਦਾ ਕੰਮ ਅਸੀਂ ਜ਼ੋਰਾਂ ਸ਼ੋਰਾਂ ਨਾਲ ਚਾਲੂ ਕਰਨਾ।
ਇਹ ਜੀ ਜਿਹੜਾ ਵੱਡਾ ਵਾਟਰ ਪਲਾਂਟ ਲੱਗਾ ਵਾ, ਕਿਉਂਕਿ ਆਪਣੇ ਪਿੰਡਾਂ ਦੇ ਵਿੱਚ ਪੀਲੀਆ, ਕਾਲਾ ਪੀਲੀਆ, ਹੋਰ ਬਿਮਾਰੀਆਂ ਫੈਲਦੀਆਂ ਸੀ, ਉੱਥੋਂ ਇਹ ਸ਼ੁੱਧ ਪਾਣੀ ਜਿਹੜਾ ਆਉਣਾ, ਉਹ ਪਾਣੀ ਦਿੱਤਾ ਜਾਣਾ ਜੀ।
ਹਾਂਜੀ ਹਾਂਜੀ, ਬਿਲਕੁਲ ਸ਼ੁੱਧ ਪਾਣੀ ਆਊਗਾ ਜੀ, ਪੂਰਾ ਵਧੀਆ, ਅਤੇ ਜਿਹੜੀ ਵਿੱਚੋਂ ਲੀਕਿੰਗ ਸੀਗੀ ਉਹ ਸਾਰੀ ਖਤਮ ਹੋ ਜੂਗੀ ਜੀ, ਪੂਰਾ ਵਧੀਆ ਪਾਣੀ ਦਿੱਤਾ ਜਾਊਗਾ।
ਹੋਰ ਵੀ ਵਿਕਾਸ ਕਾਰਜ ਚੱਲ ਰਹੇ ਜੀ ਪਿੰਡ 'ਚ?
ਹਾਂਜੀ, ਪਿੰਡ ਲੋਪੋ ਦੇ ਵਿੱਚ ਜਿਹੜੀ ਲੋਪੋ ਤੋਂ ਦੌਧਰ ਨੂੰ ਸੜਕ ਬਣ ਰਹੀ ਹੈ ਜੀ, ਉਹ ਸੜਕ ਚੌੜੀ ਕਰਨ ਦਾ ਕੰਮ ਜੋ ਚਾਲੂ ਹੋ ਗਿਆ ਜੀ।
ਹੂੰ। ਅੱਛਾ ਜੀ।
ਅਤੇ ਗਲੀਆਂ ਦਾ, ਹਾਂਜੀ, ਗਲੀਆਂ ਦੇ ਵਿੱਚ ਵੀ ਅਸੀਂ ਇੰਟਰਲੋਕ ਲਵਾਈ ਆ, ਜੋ ਕਿ ਸੰਤ ਬਲਬੀਰ ਸਿੰਘ ਸੀਚੇਵਾਲ ਵੱਲੋਂ ਸਾਨੂੰ ਪੰਜਾਹ ਲੱਖ ਰੁਪਈਆ ਜਾਰੀ ਕੀਤਾ ਸੀ ਅਤੇ ਹੋਰ ਪੰਜਾਬ ਸਰਕਾਰ ਵੱਲੋਂ ਸਾਡੀ ਬਹੁਤ ਮਦਦ ਕੀਤੀ ਹੈ ਜੀ।
ਗਲੀਆਂ ਗੁਲੀਆਂ ਦਾ ਵੀ ਕੀਤਾ ਜੀ ਕੰਮ? ਅੱਛਾ, ਸੰਤ ਸੀਚੇਵਾਲ ਨੇ ਪਿੰਡ ਗੋਦ ਲਿਆ ਵਾ, ਉਹ ਗ੍ਰਾਂਟ ਭੇਜਦੇ ਆ ਜੀ ਕੋਈ ਹੋਰ ਧਰਮਸ਼ਾਲਾ ਨੂੰ ਜਾਂ ਕੋਈ ਹੋਰ ਥਾਵਾਂ ਨੂੰ ਭੇਜੀਆਂ ਗ੍ਰਾਂਟਾਂ ਜੀ ਉਹਨਾਂ ਨੇ?
ਹਾਂਜੀ ਹਾਂਜੀ। ਨਹੀਂ, ਫਿਲਹਾਲ ਤਾਂ ਨਹੀਂ, ਹਜੇ ਤਾਂ ਅਸੀਂ ਗਲੀਆਂ ਦਾ ਹੀ ਇਹ ਕੰਮ ਕਰ ਰਹੇ ਹਾਂ। ਹਾਂ, ਉਹ ਸਾਨੂੰ ਗ੍ਰਾਂਟ ਦੇਣ ਨੂੰ ਤਾਂ ਉਹ ਕਹਿੰਦੇ ਨੇ ਵੀ ਅਸੀਂ ਤੁਹਾਡਾ ਪੂਰਾ ਪਿੰਡ ਗੋਦ ਲਿਆ ਕਰਕੇ ਵੀ ਜਿਹੜਾ ਕੰਮ ਤੁਸੀਂ ਕਹੋਗੇ ਅਸੀਂ ਕਰਾਂਗੇ।
ਠੀਕ ਹੈ ਜੀ, ਧੰਨਵਾਦ।